ਸਤਿ ਸ੍ਰੀ ਅਕਾਲ ਦੋਸਤੋ, ਇਹ ਵੀਡੀਓ ਟੋਬੇ ਵਾਸਤੇ ਬਣਾਈ ਹੈ। ਇਹ ਵੀਡੀਓ ਹਾਸੀ ਮਖੌਲ ਵਾਸਤੇ ਹੈ। ਇਹ ਵੀਡੀਓ ਦਾ ਕਿਸੇ ਨਾਲ ਵੀ ਕੋਈ ਸੰਬੰਧਿਤ ਨਹੀਂ ਹੈ।
ਨਦੀ ਬਣੀ ਪਈ ਆ ਭੈਣ ਚੋ, ਖੇਤਾਂ 'ਚ ਵੀ ਗੰਦਾ ਪਾਣੀ ਚਾਹੀਦਾ। ਆਇਓ ਚਾਚੇ ਨਾਲ ਚੱਲ ਗਈਏ ਭੈਣ ਨਾਲ।
ਚਾਚੇ ਲਵੇ ਨਹੀਂ ਆਣਾ, ਉਹ ਤਾਂ ਘਬਰਾਹਟ ਹੁੰਦੀ ਆ।
ਉਹ ਸਾਲਿਆ, ਅੱਜ ਫੇਰ ਉਹੀ ਹੱਲ।
ਨਹੀਂ, ਮੈਂ ਨਹੀਂ ਆ, ਮੈਂ ਨਹੀਂ।
ਆਇਆ ਯਾਰ।
ਆ ਮੈਂ ਨਹੀਂ ਆ, ਮੰਮੀ ਆ।
ਆ ਜਾ।
ਆ ਮੰਮੀ ਆ, ਚਾਚੇ ਲਵੇ ਨਹੀਂ ਜਾਣਾ ਮੈਂ ਨੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਹਾਂ, ਚੱਲੀ ਉਹ ਲਵੇ।
ਚਾਚਾ, ਮੈਂ ਨਹੀਂ ਆਣਾ, ਉਹ ਬੰਦਾ ਕਿਸੇ ਕੰਮ ਦੀ ਨਹੀਂ ਯਾਰ, ਕੰਮ ਤਾਂ ਕਰਾਉਂਦਾ ਨਹੀਂ ਯਾਰ ਆਪਣਾ, ਵੋਟਾਂ ਲੈ ਕੇ ਬਹਿ ਜਾਂਦਾ।
ਚੱਲ ਫਿਰ ਮੈਂ ਜਾ ਨਾ ਕੱਲਾ ਉਹ ਲਵੇ। ਉਹ ਮੈਂਬਰ ਉੱਥੇ ਖੜਾ ਕੀ ਕਰਦਾ ਟੋਪੇ ਲਵੇ? ਮੈਂਬਰ, ਤੂੰ ਹੱਲ ਕਰਨਾ ਜਾਣਾ।
ਉਹ ਸਰਪੰਚ ਨੂੰ ਉਡੀਕ ਰਿਹਾ ਸੀ, ਦਿਖਾਉਣਾ ਸੀ ਯਾਰ।
ਉਹ ਸਰਪੰਚ ਨਾਲ ਤੇਰੇ ਤੁਸੀਂ ਕੰਮ ਹੀ ਨਹੀਂ ਕਰਦੇ, ਸਰਪੰਚ ਵੀ ਨਹੀਂ ਕੰਮ ਕਰਦਾ। ਕਮੇ ਕਰਨਾ ਕਰਨਾ ਸੀ, ਹੁਣ ਤੁਹਾਡੇ ਦੋਨਾਂ ਦਾ ਟੰਬਾ ਵਰੂ ਤੇਰੇ ਨਾਲ ਸਰਪੰਚ ਦੇ।
ਐ ਕਿਵੇਂ ਮਾਰੇਗਾ ਟੰਬਾ ਓਏ?
ਗੁੰਗਾ ਬੋਲ ਤਾਂ ਫਿਰ। ਵੇ ਉਹਦਾ ਮਾਈਕ ਬੜ ਕੁੱਟੀ ਜਾਂਦੇ ਓਏ।
ਓ ਰੁਕ ਜਾ, ਰੁਕ ਜਾ, ਰੁਕ ਜਾ। ਜੱਟਾ, ਕੀ ਹੋ ਗਿਆ? ਜੱਟਾ, ਕੀ ਹੋ ਗਿਆ?
ਸਾਡਾ ਖੇਤਾਂ ਹੱਲ ਕਰਦਾ ਨਾ, ਮੈਨੂੰ ਕੁੱਟਣ ਬਹਿ ਗਿਆ।
ਕਿਉਂ?
ਆ ਮੈਂਬਰ।
ਮੈਂਬਰ ਦੀ ਭਾਰੀ।
ਹਾਏ। ਮੈਂਬਰ, ਤੈਨੂੰ ਵੀ ਕੁੱਟੂ ਮੈਂ। ਅਜੀ ਤਾਂ ਗੋਡੇ ਵਾਂਗੂ ਅਜੀ। ਖੜ ਜਾ, ਹੁਣ ਸਾਡਾ ਵਾਲਾ ਵੀ ਆ ਗਿਆ ਜੀ ਹੈਗਾ ਹੁਣ ਕਾਲਾ। ਖੜ ਜਾ, ਹਾਂ ਛੋੜ, ਹੁਣ ਮੈਂਬਰ ਵੀ ਭੱਜ ਗਿਆ। ਹੜ ਇਹਨੂੰ, ਹੜ ਹੜ ਫੜ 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 ਇਹਨੂੰ, ਫੜ ਫੜ। ਆਏ ਮੂੰਹ ਬੰਨੇ ਦਾ।
ਬਚਾ ਕੇ ਓਏ। ਉਹ ਸਰਪੰਚ ਅੰਨੀ ਅਣ ਖੜਾ ਕਰੋ ਕੇ ਅੰਨੀ ਅਣ ਖੜਾ।
No, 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 no.